ਇਹ ਇਦਾਂ ਹੁੰਦਾ ਵੀ ਕੁੜੀ ਜਦੋਂ ਕਾਲਜ 'ਚ ਹੁੰਦੀ ਆ, ਉਦੋਂ ਉਹਨੂੰ ਹੋਰ ਤਰ੍ਹਾਂ ਦੇ ਮੁੰਡੇ ਪਸੰਦ ਹੁੰਦੇ ਆ ਵੀ ਯਾਰ ਇਦਾਂ ਦੇ ਮੁੰਡਾ ਮੈਨੂੰ ਮੇਰੀ ਜ਼ਿੰਦਗੀ 'ਚ ਚਾਹੀਦਾ। ਜਦੋਂ ਕਾਲਜ ਤੋਂ ਬਾਹਰ ਆ ਕੇ ਕੰਮ ਕਰਨ ਲੱਗ ਜਾਂਦੀ ਆ, ਉਹਨੂੰ ਲੱਗਦਾ ਵੀ ਨਹੀਂ ਇਦਾਂ ਦਾ ਨਹੀਂ, ਇਦਾਂ ਦਾ ਮੁੰਡਾ ਚਾਹੀਦਾ ਮੈਨੂੰ। ਮੈਂਟੈਲਿਟੀ 'ਚ ਫਰਕ ਆਉਂਦਾ?
ਫਰਕ ਆਉਂਦਾ, ਬਿਲਕੁਲ ਆਉਂਦਾ।
ਕਾਲਜ 'ਚ ਕਿੱਦਾਂ ਦਾ ਚਾਹੀਦਾ ਹੁੰਦਾ ਕੁੜੀ ਨੂੰ ਮੁੰਡਾ?
ਕਾਲਜ ਹੁੰਦਾ ਲਵੀ ਡਵੀ ਚਾਕਲੇਟੀ ਬॉय, ਜਿੱਦਾਂ ਸ਼ਾਹਿਦ ਕਪੂਰ ਹੁੰਦਾ ਸੀ, ਹਾਂ, ਜਾਂ ਅੱਜ ਦੀ ਡੇਟ 'ਚ ਗੁਰਨਾਮ ਨੂੰ ਲੈ ਲਓ, ਕਿਊਟ ਜਿਹਾ, ਕਿਊਟ ਜੀ ਸਮਾਈਲ ਵਾਲਾ ਇੱਕ ਮੁੰਡਾ ਜਿਹੜਾ ਜਿੱਧਰ ਨੂੰ ਦੇਖੇ ਮਾੜੀ ਜਿਹੀ ਸਮਾਈਲ ਕਰੇ ਸੋਹਣਾ ਲੱਗੇ, ਹੈ ਨਾ, ਉਹ ਚੀਜ਼ ਹੁੰਦੀ ਹੈ।
ਹਾਂ।
ਬਟ ਜਿੱਦਾਂ ਜਿੱਦਾਂ ਤੁਸੀਂ ਗਰੋ ਕਰਦੇ ਹੋ, ਤੁਸੀਂ ਪੜ੍ਹਾਈ ਤੁਹਾਡੀ ਖਤਮ ਹੋ ਚੁੱਕੀ ਹੈ, ਤੁਸੀਂ ਹੁਣ ਕਰੀਅਰ ਦੇ ਵੱਲ ਜਾ ਰਹੇ ਹੋ, ਜੋਬ ਦੇ ਵੱਲ ਜਾ ਰਹੇ ਹੋ, ਫਿਰ ਉਦੋਂ ਹੁੰਦਾ ਕਿ ਯਾਰ even if I am doing something, ਮੈਂ ਆਪਣੇ ਕਰੀਅਰ 'ਚ ਥੋੜ੍ਹਾ ਫੋਕਸ ਕਰ ਰਹੀ ਹਾਂ, ਤੇ ਇੱਕ ਜੋ ਮੇਰਾ partner ਹੋਵੇ ਉਹ ਵੀ ਇੰਨਾ ਕੁ ਅੰਡਰਸਟੈਂਡਿੰਗ ਹੋਵੇ ਵੀ ਮੇਰਾ ਕੰਮ ਵੀ ਬਹੁਤ ਜ਼ਰੂਰੀ ਹੈ, ਹੈ ਨਾ, ਉਹਦਾ ਕੰਮ ਵੀ ਉਨਾ ਹੀ ਜ਼ਰੂਰੀ ਹੈ, ਮੇਰਾ ਵੀ ਉਨਾ ਹੀ ਜ਼ਰੂਰੀ ਹੈ। ਐਂਡ ਅਸੀਂ ਜਦੋਂ ਆਪਾਂ ਅੱਗੇ ਜੇ ਫਿਊਚਰ ਹੋਵੇ, ਚਲੋ ਹੋਵੇ ਨਾ ਹੋਵੇ, ਬਟ ਅਸੀਂ ਆਪਣੇ ਕੰਮ 'ਤੇ ਵੀ ਫੋਕਸ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਸਮਝੀਏ ਇੱਕ ਦੂਜੇ ਨੂੰ ਕਿ ਹਾਂ ਜੇ ਉਹ ਥੋੜ੍ਹਾ ਬਹੁਤ ਲੇਟ ਹੈ ਤਾਂ ਉਹ ਕੰਮ ਕਰਕੇ ਲੇਟ ਸੀਗੀ, ਹੈ ਨਾ।
ਹੂੰ
ਉੱਥੇ ਸਿਰਫ ਪਿਆਰ ਨਾਲ ਨਹੀਂ ਚੱਲਦਾ, because ਪਿਆਰ ਨਾਲ ਰੋਟੀ ਜਾਂ ਲਾਈਫ ਨਹੀਂ ਚੱਲਦੀ ਇਕੱਲੀ, ਹੈ ਨਾ।
ਹੂੰ
ਤੁਹਾਨੂੰ ਹਰ ਚੀਜ਼, ਹਰ ਇੱਕ ਐਲੀਮੈਂਟ ਦੀ ਜ਼ਰੂਰਤ ਹੁੰਦੀ ਹੈ। ਉਹ ਅੰਡਰਸਟੈਂਡਿੰਗ ਦੀ ਇੰਪੋਰਟੈਂਸ ਹੁੰਦੀ ਹੈ। ਕਾਲਜ ਟਾਈਮ ਅੰਡਰਸਟੈਂਡਿੰਗ ਕਿਆ, ਅੰਡਰਸਟੈਂਡਿੰਗ ਸਮਝ ਹੀ ਨਹੀਂ ਆਉਂਦੀ ਕਿ ਕੀ ਹੈ।
ਹੂੰ।
ਉੱਥੇ ਤਾਂ ਬਸ ਇਹ ਹੁੰਦਾ ਵੀ ਇੱਕ ਮਿਲੇ, ਖਾ ਲਿਆ, ਪੀ ਲਿਆ, ਗੱਲਾਂ ਮਾਰ ਲਈਆਂ, that's it.
ਹਾਂ, ਅਸਾਈਨਮੈਂਟ।
ਕੁਛ ਰੀਲਸ, ਅੱਜ ਕੱਲ੍ਹ ਰੀਲਸ ਦਾ ਟ੍ਰੈਂਡ ਹੈ ਤਾਂ ਆਪਾਂ ਰੀਲਸ ਬਣਾਏ, ਸਾਡੇ ਟਾਈਮ ਰੀਲਸ ਨਹੀਂ ਹੁੰਦੀਆਂ ਸੀਗੀਆਂ, ਹੈ ਨਾ।
ਤੁਹਾਡੇ ਟਾਈਮ ਮਤਲਬ ਰੀਲਸ ਹੈ ਨਹੀਂ ਸੀ? ਕੀ ਕੀ?
ਕਿਤੇ ਆ ਹੁਣ ਤਾਂ ਹੋਈਆਂ ਰੀਲਸ।
ਅੱਛਾ ਅੱਛਾ, ਤੁਹਾਡੇ ਟਾਈਮ ਰੀਲਸ ਬਹੁਤ ਪੁਰਾਣੀਆਂ ਗੱਲਾਂ ਨਾ।
ਬਹੁਤ ਪੁਰਾਣੀਆਂ ਗੱਲਾਂ ਨੇ। ਨਹੀਂ ਹੁੰਦਾ ਸੀਗਾ ਟਿਕਟੋਕ ਵੀ ਤਾਂ ਹੁਣ ਆਇਆ, ਡਬ ਸਮੈਸ਼ ਹੁੰਦਾ ਸੀ।
ਫੇਰ ਹੂੰ। ਨਹੀਂ ਨਹੀਂ, ਤੁਸੀਂ ਬਹੁਤ ਪੁਰਾਣੀਆਂ ਗੱਲਾਂ ਕਰ ਰਹੇ ਹੋ। ਚਲੋ ਕੋਈ ਚੱਕਰ ਨਹੀਂ, it's okay ਹੈ।
ਨਹੀਂ ਨਹੀਂ, ਇੰਨੀਆਂ ਪੁਰਾਣੀਆਂ ਵੀ ਨਹੀਂ ਨੇ। ਆ ਡਬ ਸਮੈਸ਼ ਹੁਣ ਹੀ ਬਸ ਨਿਕਲਿਆ ਇਹ ਦੌਰ।
ਤੁਸੀਂ ਕਿਹਾ ਵੀ ਬਹੁਤ ਪੁਰਾਣੀ। ਇਹ ਫੇਰ ਮੈਂਟੈਲਿਟੀ ਚੇਂਜ ਕਦੋਂ ਹੁੰਦੀ ਹੈ?
ਜਦੋਂ ਖੁਸ਼ੀ ਹੁੰਦੀ ਕਿ I am now a working woman, ਮੇਰੀ ਜੌਬ ਲੱਗ ਚੁੱਕੀ ਹੈ, ਠੀਕ ਹੈ, ਮੈਂ ਥੋੜ੍ਹੇ ਸਾਲ, 6 ਮਹੀਨੇ, ਸਾਲ ਜਾਂ 2 ਸਾਲ ਵਧੀਆ ਇੱਕ ਜੌਬ ਕਰੀ ਜਾ ਰਹੀ, ਕਰੀ ਜਾ ਰਹੀ, then ਸਾਡੀ ਲਾਈਫ 'ਚ ਜਾਂ ਇੱਕ ਜੌਬ ਦੇ ਦੌਰਾਨ ਉਸ ਆਫਿਸ 'ਚ ਮੁੰਡਾ ਆ ਗਿਆ, ਠੀਕ ਹੈ। ਬਟ ਉੱਥੇ ਫਿਰ ਕੁੜੀ ਦੇਖਦੀ ਹੈ ਪਹਿਲਾਂ ਤਾਂ ਹਾਂ ਆਫ ਕੋਰਸ ਯਾਰ ਗੱਲਾਂ ਅੱਛੀਆਂ ਲੱਗਦੀਆਂ ਨੇ, ਹੈ ਨਾ, ਉਹ ਕਿਉਂਕਿ ਕੁੜੀ ਦਾ ਜਿਹੜਾ ਬਚਪਨ ਹੈ ਨਾ ਉਹ ਰਹਿੰਦਾ ਹੈ, ਉਹ ਚਾਹੇ ਥੋੜ੍ਹੀ ਬੜੀ ਵੀ ਹੋ ਜੇ, ਠੀਕ ਹੈ, ਉਹਦਾ ਬਚਪਨਾ ਰਹਿੰਦਾ ਹੀ ਹੈ।
ਦੇਖੋ ਜੀ, ਬਚਪਨਾ ਮੁੰਡੇ ਦਾ ਵੀ ਰਹਿੰਦਾ ਹੈ। ਫਰਕ ਇਹ ਆ ਵੀ ਮੁੰਡੇ ਕੱਲ ਮੁੜ ਕੇ ਉਹ ਐਕਸਪ੍ਰੈਸ ਕਰਨਾ ਛੱਡ ਦਿੰਦੇ ਆ, ਨਾ ਉਹਨਾਂ ਨੂੰ ਕਰਨ ਨਹੀਂ ਆਉਂਦਾ, ਨਾ ਆਪਣੀ ਮਾਂ ਨੂੰ ਦੱਸ ਪਾਉਂਦੇ ਆ, ਨਾ ਆਪਣੇ ਫਾਦਰ ਨੂੰ ਦੱਸ ਪਾਉਂਦੇ ਆ।
ਬਿਲਕੁਲ ਰਹਿੰਦਾ ਹੈ। ਯੈਸ। ਹੂੰ ਹੂੰ
ਜੇ ਉਹਨਾਂ ਦੀ ਵਾਈਫ ਅੱਛੀ ਹੋਵੇ ਸ਼ਾਇਦ ਤਾਂ ਮੁੰਡਿਆਂ ਦਾ ਬਚਪਨ ਦੁਬਾਰਾ ਕਿਤੇ ਨਾ ਕਿਤੇ ਆ ਜਾਂਦਾ, ਨਹੀਂ ਤਾਂ ਉਹਨਾਂ ਦਾ ਬਚਪਨ ਤਾਂ ਬਸ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ। ਯੈਸ, ਖਤਮ ਹੋ ਜਾਂਦਾ। I totally agree. ਇਹ ਚੀਜ਼ ਹੁੰਦੀ ਹੈ ਕਿ ਮੁੰਡੇ ਇੱਕ ਤਾਂ ਪਹਿਲੀ ਇੰਨੇ ਐਕਸਪ੍ਰੈਸਿਵ ਹੁੰਦੇ ਨਹੀਂ, ਹੈ ਨਾ, ਫਿਰ ਆਪਾਂ ਹੋਰ ਉਹਨਾਂ ਨੂੰ ਫੋਰ ਗ੍ਰਾਂਟਡ ਲੈਂਦੇ ਵੀ ਮੁੰਡੇ ਏਦਾਂ ਹੀ ਹੁੰਦੇ, ਰਫ ਟਫ ਜਿਹੇ ਹੁੰਦੇ ਆ, ਛੱਡੋ ਉਹਨਾਂ ਦੀ ਆਪਾਂ ਸੁਣਦੇ ਨਹੀਂ।
ਛੱਡੋ, ਨਹੀਂ ਸੁਣਨਾ।
ਮੈਨੂੰ ਇਹ ਚੀਜ਼ ਬੜੀ ਫੀਲ ਹੁੰਦੀ ਕਿ ਨਹੀਂ ਯਾਰ, ਮਤਲਬ ਮੁੰਡੇ ਨੂੰ ਇੱਕ ਮੌਕਾ ਤਾਂ ਦਿਓ ਗੱਲ ਕਰਨ ਦਾ, ਉਹ ਪੂਰੀ ਗੱਲ ਦੱਸ ਦਿੰਦੇ ਆ ਆਪਣੇ ਕਿਸ ਤਰ੍ਹਾਂ, ਕਿਸ ਤਰੀਕੇ, ਸ਼ਾਇਦ ਉਹਨਾਂ ਕੋਲ ਵਰਡਸ ਐਕਸਪ੍ਰੈਸ ਕਰਨ ਲਈ ਸਹੀ ਨਾ ਹੋਣ ਜਾਂ ਉਹਨਾਂ ਨੂੰ ਕਰਨਾ ਨਹੀਂ ਆਉਂਦਾ, because ਉਹਨਾਂ ਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ, ਉਹਨਾਂ ਕੋਲ ਵਰਡਸ ਹੀ ਨਹੀਂ ਹੁੰਦੇ। ਪਰ ਜੇ ਉਹਨਾਂ ਨੂੰ ਮੌਕਾ ਦਿਓ ਨਾ, ਤੇ ਉਹ ਐਦਾਂ ਖੁੱਲ੍ਹਦੇ ਆ ਨਾ, ਪਰ ਉਹ ਇੰਨੀ ਖੂਬਸੂਰਤੀ ਨਾਲ ਸਾਰਾ ਕੁਝ ਦੱਸਦੇ ਕਿ ਮੈਂ ਇਹ ਚਾਹੁੰਦਾ ਆ, ਚਾਹੇ ਉਹਨਾਂ ਦੇ ਚਾਹੇ ਰੋਮਾਂਸ ਨੂੰ ਛੱਡ ਕੇ ਹੋਰ ਆਪਣੀ ਲਾਈਫ ਨੂੰ ਉਹ ਕੀ ਸੋਚਦੇ ਆ, ਕਿੱਦਾਂ ਦਾ ਪਾਟਨਰ ਸੋਚਦੇ ਆ। ਕੁੜੀਆਂ ਨੂੰ ਤਾਂ ਹਰ ਕੋਈ, ਤੁਹਾਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਹੈ ਨਾ, ਕਿਉਂ? ਕਿਉਂਕਿ ਮੁੰਡੇ ਕੁੜੀਆਂ ਕੋਲ ਐਕਚੁਅਲੀ ਆਪਸ਼ਨਸ ਬਹੁਤ ਜ਼ਿਆਦਾ ਆ ਜਾਂਦੇ।